ਦੇਖੋ ਜੀ, ਗੜੇ ਪੈਣ ਲੱਗ ਰਹੇ ਨੇ। ਸਾਡਾ ਪਿੰਡ ਲਖਮੀਰ ਵਾਲਾ, ਸੰਗਰੂਰ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਆ। ਤੇ ਕਹਿਰ ਹੀ ਆ ਰੱਬ ਦਾ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਨਾ ਵੀ ਕੀ ਤੁਹਾਡੇ ਕਿਨੀ ਕਿੰਨਾ ਕੁ ਮੀਂਹ ਪਿਆ, ਗੜੇ ਤਾਂ ਨਹੀਂ ਪਏ? ਆਹ ਦੇਖੋ ਜੀ, ਕਿੱਡੇ ਕਿੱਡੇ ਡਿੱਗ ਰਹੇ ਨੇ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ। ਆਹ ਦੇਖੋ, ਆਹ ਦਿਖਾਈ ਰਮਾਨ, ਇੱਕ ਸੈਕਿੰਡ ਪੁੱਤ। ਆਹ ਦੇਖੋ ਜੀ, ਐਡੇ ਐਡੇ ਗੜੇ ਡਿੱਗਣੇ ਨੇ। ਜਦੋਂ ਇਹ ਫਸਲ ਉੱਤੇ ਡਿੱਗਣਗੇ ਨਾ, ਤੁਸੀਂ ਸੋਚੋ ਵੀ ਫਸਲ ਦਾ ਕਿੰਨਾ ਨੁਕਸਾਨ ਹੋਣਾ। ਆਪਾਂ ਤਾਂ ਰੱਬ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਵੀ ਐ ਨਾ ਕਰ ਰੱਬਾ। ਪੁੱਤ, ਸਿਰ 'ਚ ਵੱਜੂਗਾ, ਬਹੁਤ ਉੱਤੋਂ ਜ਼ੋਰ ਦੀ ਆਉਂਦਾ।